ਬੀਤੇ ਲੰਬੇ ਸਮੇਂ ਤੋਂ ਨੰਗਲ 'ਚ ਜਿੰਦਾ ਜੀਵ ਬੇਸਹਾਰਾ ਆਸ਼ਰਮ ਚਲਾ ਕੇ ਲੋੜਵੰਦ ਲੋਕਾਂ ਦੀ ਦੇਖਭਾਲ ਕਰ ਰਹੇ ਆਸ਼ਰਮ ਦੇ ਸੰਚਾਲਕ ਅਸ਼ੋਕ ਸੱਚਦੇਵਾ ਤੇ ਉਹਨਾਂ ਦੇ ਇਸ ਕਾਰਜ 'ਚ ਮਹੱਤਵਪੂਰਨ ਭੂਮਿਕਾ ਅਦਾ ਕਰ ਰਹੀ ਉਹਨਾਂ ਦੀ ਧਰਮ ਪਤਨੀ ਪਿੰਕੀ ਸੱਚਦੇਵਾ ਦਾ ਅੱਜ ਖੇਤਰ ਦੇ ਪਿੰਡ ਸੈਣੀ ਮਾਜਰਾ ਵਿਖੇ ਆਯੋਜਿਤ ਇੱਕ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਸੱਚਦੇਵਾ ਨੇ ਜਿੱਥੇ ਇਸ ਮਾਣ ਸਨਮਾਨ ਲਈ ਸੈਣੀ ਮਾਜਰਾ ਦੇ ਲੋਕਾਂ ਦਾ ਤੇ ਹੋਰ ਪਤਵੰਤਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਕਿਹਾ ਕਿ ਮਾਨਵਤਾ ਦੀ ਸੇਵਾ ਤੋਂ ਵੱਡਾ ਕੋਈ ਧਰਮ ਨਹੀਂ ਤੇ ਬੇਸਹਾਰਿਆਂ ਦੀ ਮਦਦ ਜਿਹਾ ਕੋਈ ਪੁੰਨ ਨਹੀਂ ਹੁੰਦਾ, ਕਿਉਂਕਿ ਜੋ ਸੁੱਖ ਇਹਨਾਂ ਦੋਵਾਂ ਕੰਮਾਂ ਨਾਲ ਪ੍ਰਾਪਤ ਹੁੰਦਾ ਹੈ, ਉਹ ਸੰਸਾਰ ਦੇ ਕਿਸੇ ਵੀ ਸਾਧਨ ਤੋਂ ਨਹੀਂ ਮਿਲਦਾ। ਇਸ ਲਈ ਹਰ ਮਨੁੱਖ ਨੂੰ ਦੀਨ ਦੁਖੀ ਅਤੇ ਪੀੜਤਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਸਾਡੇ ਆਸ਼ਰਮ 'ਚ 100 ਤੋਂ ਵੱਧ ਪੀੜਤ ਲੋਕਾਂ ਦੀ ਨਿਰੰਤਰ ਕਈ ਸਾਲਾਂ ਤੋਂ ਦੇਖਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਲਈ ਭੋਜਨ, ਕੱਪੜੇ, ਬਿਸਤਰ ਤੇ ਦਵਾਈਆਂ ਦੀ ਸੇਵਾ ਵੀ ਬਿਨਾਂ ਕਿਸੇ ਸਰਕਾਰੀ ਮਦਦ ਤੋਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਕੀਤੀ ਜਾ ਰਹੀ ਹੈ ਤੇ ਹੁਣ ਵੱਡੀ ਗਿਣਤੀ ਸਮਾਜ ਸੇਵੀ ਲੋਕ ਸਾਡੇ ਨਾਲ ਜੁੜ ਕੇ ਇਹਨਾਂ ਪੀੜਤਾਂ ਦੀ ਮਦਦ ਲਈ ਅੱਗੇ ਆ ਰਹੇ ਹਨ। ਇਸ ਮੌਕੇ ਗੱਲ ਕਰਦਿਆਂ ਨੌਜਵਾਨ ਸਮਾਜ ਸੇਵੀ ਹੇਮੰਤ ਸੈਣੀ ਨੇ ਕਿਹਾ ਕਿ ਜਿੰਦਾ ਜੀਵ ਬੇਸਹਾਰਾ ਆਸ਼ਰਮ ਅਸਲ 'ਚ ਲੋਕ ਭਲਾਈ ਦੇ ਕਾਰਜ ਕਰ ਰਿਹਾ ਹੈ ਅਤੇ ਉਹਨਾਂ ਵੱਲੋਂ ਬੀਤੇ ਕਈ ਸਾਲਾਂ ਤੋਂ ਜੋ ਸਮਾਜ ਤੋਂ ਆਪਣੇ ਹੱਥੋਂ ਪਛਾੜੇ ਹੋਏ ਲੋਕਾਂ ਦੀ ਬਾਂਹ ਫੜ ਕੇ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਵਿੱਖ 'ਚ ਵੀ ਸਾਡੇ ਵੱਲੋਂ ਇਹਨਾਂ ਨੂੰ ਹਰ ਸੰਭਵ ਸਹਿਯੋਗ ਦਿੱਤਾ ਜਾਵੇਗਾ। ਬਿਊਰੋ ਰਿਪੋਰਟ, Mera Punjab News।
ਇੱਥੇ ਆਏ ਹੋ, ਪਹੁੰਚੇ ਹੋ, ਕੀ ਕਹਿਣਾ ਚਾਹੋ, ਕਿਵੇਂ ਲੱਗ ਰਿਹਾ?
ਦਾਸ ਅਸ਼ੋਕ ਸਚਦੇਵਾ ਜਿੰਦਾ ਮਾਨਵ ਸੇਵਾ ਕਰਦੇ ਹੋਏ ਜਿਹੜੇ ਗੂੰਗੇ, ਬਹਿਰੇ, ਲੰਗੜੇ, ਜਿਹੜੇ ਕਿ ਅਪਾਹਿਜ, ਬੇਸਹਾਰਾ, ਭੁੱਖੇ, ਜੋ ਕਿ ਸੜਕਾਂ ਤੇ ਘੁੰਮਦੇ ਆ, ਲਵਾਰਸ ਕੌਣ ਹੈ, ਕਿੱਥੋਂ ਆਇਆ ਹੈ, 10-20 ਸਾਲ ਤੋਂ ਸੇਵਾ ਕਰਦਾ ਆਇਆ ਹੈ। ਜੇ ਤੁਹਾਨੂੰ ਕੋਈ ਮਿਲੇ, ਕੋਈ ਇਸ ਤਰ੍ਹਾਂ ਦਾ ਬੰਦਾ, ਚਾਹੇ ਜਿਸ ਤਰ੍ਹਾਂ ਦੀ ਕੰਡੀਸ਼ਨ 'ਚ ਹੋਵੇ, ਸਾਨੂੰ ਫੋਨ ਕਰੋ। ਅਸੀਂ 9646228115 ਤੋਂ ਲੈਣ ਆਵਾਂਗੇ। ਹੁਣ ਸਾਡੇ ਕੋਲ 120 ਬੰਦੇ ਆ ਇਸ ਟਾਈਮ, ਜਿਹਨਾਂ ਦਾ ਇਲਾਜ ਫ੍ਰੀ ਔਰ ਰਹਿਣਾ ਫ੍ਰੀ, ਰਿਹਾਇਸ਼ ਫ੍ਰੀ, ਦਵਾਈਆਂ ਫ੍ਰੀ, ਹਰ ਚੀਜ਼ ਸੁਸਾਇਟੀ ਕਰ ਰਹੀ ਹੈ। ਔਰ ਉਹਨਾਂ ਨੂੰ ਉਹਨਾਂ ਦੇ ਠੀਕ ਕਰਕੇ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਂਦਾ, ਚਾਹੇ ਬੰਗਾਲ, ਬਿਹਾਰ, ਜਿੱਥੋਂ ਦਾ ਮਰਜ਼ੀ ਹੋਵੇ, ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਂਦਾ। ਮੇਰਾ ਇਹੀ ਇੱਕ ਸੰਦੇਸ਼ ਹੈ ਕਿ ਜਿੰਦਾ ਮਾਨਵ ਨਾਲ ਸੇਵਾ ਕਰੋ, ਜਿੰਦਾ ਮਾਨਵ ਨਾਲ ਸੇਵਾ ਕਰੋ, ਉਹਨੇ ਅਸੀਸਾਂ ਪ੍ਰਾਪਤ ਕਰੋ, ਉਹੀ ਬੈਂਕ ਬੈਲੈਂਸ ਭਗਵਾਨ ਦੀ ਨਗਰੀ ਪਹੁੰਚਾਇਆ ਜਾਣਾ ਹੈ। ਜੀਵ ਦਇਆ ਪ੍ਰਵਾਨ, ਗ੍ਰੰਥ ਸਾਹਿਬ 'ਚ ਲਿਖਿਆ, ਜਿਹੜਾ ਜੀਵ ਤੇ ਦਇਆ ਕਰਦਾ ਹੈ, ਉਹੀ ਉਹਦੀ ਦਰਗਾਹ 'ਚ ਪ੍ਰਵਾਨ ਹੁੰਦਾ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਓ ਸਾਰੇ ਰਲੀਏ, ਕਿਸੇ ਨੂੰ ਭੁੱਖਾ ਨਾ ਸੌਣ ਦਈਏ, ਕੋਈ ਵੀ ਵਿਚਾਰਾ ਲਵਾਰਸ ਨਾ ਸੋਵੇ, ਹਰੇਕ ਨੂੰ ਹਰ ਚੀਜ਼ ਮਿਲੇ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ।
ਅੱਜ ਸਨਮਾਨ ਕੀਤਾ ਗਿਆ ਹੈ, ਇਸ ਸਨਮਾਨ ਨੂੰ ਲੈ ਕੇ
ਮੇਰਾ ਬਹੁਤ ਜ਼ਿਆਦਾ ਮਨ ਖੁਸ਼ ਹੈ। ਸੁਸਾਇਟੀ ਮੇਰੇ ਨਾਲ ਜਿਹੜੀ ਖੂਨਦਾਨ ਕੈਂਪ ਦੀ ਸੁਸਾਇਟੀ ਹੈ, ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਕਦਰ ਕੀਤੀ ਹੈ, ਸਾਡਾ ਹੌਸਲਾ ਵਧਾਇਆ ਹੈ, ਸਾਡੇ ਕੰਮ ਨੂੰ ਲਾਈਕ ਕੀਤਾ ਹੈ, ਸਾਡੇ ਕੰਮ ਨੂੰ ਸਮਝਿਆ ਹੈ ਕਿ ਇਹਨਾਂ ਸਮਝ ਕੀ ਹੈ, ਇਹ ਚਾਹੁੰਦੇ ਕੀ ਹੈ। ਮੈਂ ਸਿਰਫ ਇੱਕੋ ਚਾਹੁੰਦਾ ਕਿ ਮਾਨਵ ਦੀ ਸੇਵਾ ਕਰੋ ਔਰ ਗਿਰੇ ਹੋਏ ਮੂਰਤੀ ਨੂੰ, ਭਗਵਾਨ ਦੀ ਮੂਰਤੀ ਨੂੰ ਉੱਪਰ ਚੁੱਕੋ। ਮੂਰਤੀ ਪੂਜਾ ਵੀ ਕਰੋ, ਗ੍ਰੰਥ ਸਾਹਿਬ ਵੀ ਪੂਜੋ, ਸਾਰੇ ਧਰਮਾਂ ਨੂੰ ਪੂਜੋ, ਉੱਥੋਂ ਮਨਾ ਨਹੀਂ ਹੈ, ਪਰ ਜੋ ਗਿਰ ਗਿਆ ਇਨਸਾਨ, ਉਹ ਭਗਵਾਨ ਦੀ ਮੂਰਤੀ, ਤਾਂ ਉਹਨੂੰ ਚੁੱਕੋ ਮਾੜਾ ਜਿਹਾ ਵੀ ਅਸੀਂ ਤੇਰੇ ਨਾਲ ਹੈ, ਤੂੰ ਘਬਰਾਉਣਾ ਨਹੀਂ ਹੈਗਾ। ਬਸ ਇਹੀ ਮੇਰਾ ਮੰਤਵ ਹੈ ਜ਼ਿੰਦਗੀ ਦਾ ਇਹੀ।